ਦੋਸਤੋ ਛੋਟੀ ਜੀ ਕਹਾਵਤ ਹੈ ਕਿ ਬਿੱਲੀ ਥੈਲੇ ਤੋਂ ਬਾਹਰ ਆ ਗਈ ਤੁਸੀਂ ਸਭ ਨੇ ਤਕਰੀਬਨ ਹੁਣ ਪੜਿਆ ਹੋਣਾ ਵਾ ਅਖਬਾਰਾਂ 'ਚ ਵੀ ਆ ਗਿਆ ਵਾ ਕਿ ਕੇਜਰੀਵਾਲ ਪੰਜਾਬ ਦੇ ਵਿੱਚ ਇੱਕ ਰਾਜ ਸਭਾ ਦੇ ਮੈਂਬਰ ਨੂੰ ਲਾਲਚ ਦੇ ਕੇ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਕਿ ਬ੍ਰਾਈਪ ਕਰਕੇ ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਪਹਿਲਾਂ ਪੰਜਾਬ 'ਚ ਚੁਣ ਕੇ ਗਿਆ ਬੜਾ ਅਮੀਰ ਆਦਮੀ ਨੂੰ ਦਿਖਾਣੇ ਦਾ ਉਹਦੇ ਤੇ ਉਹਨੂੰ ਲਾਲਚ ਦੇ ਕੇ ਦਬਾਅ ਪਾ ਕੇ ਉਹਨੂੰ ਉਹਨੂੰ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਤੂੰ ਜਿਹੜੀ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਹੋਣ ਜਾਣੀ ਆ ਜਿੱਥੇ ਆਮ ਆਦਮੀ ਪਾਰਟੀ ਦਾ ਐਮ ਐਲ ਏ ਮਰ ਗਿਆ ਸੀ ਪਿੱਛੇ ਕੁਝ ਸਮਾਂ ਪਹਿਲਾਂ ਗੁਰਪ੍ਰੀਤ ਸਿੰਘ ਹੋਗੀ ਉਸ ਜਿਹੜੀ ਸੀਟ ਖਾਲੀ ਹੋਈ ਆ ਉਹਦੀ ਜਿਮਨੀ ਚੋਣ 6 ਮਹੀਨੇ ਦੇ ਵਿੱਚ ਵਿੱਚ ਹੋਣੀ ਆ ਤੇ ਕੇਜਰੀਵਾਲ ਨੇ ਜਿਸ ਤਰ੍ਹਾਂ ਦਾ ਛਾਤਰ ਲੀਡਰ ਹੈ ਉਹ ਸ਼ਾਬ ਲੀਡਰ ਆ ਉਹਨੇ ਸੋਚਿਆ ਕਿ ਕਿਉਂ ਨਾ ਸੰਜੀਵ ਸ਼ਰਮਾ ਨੂੰ ਮੈਂ ਜਿਮਨੀ ਚੋਣ ਚ ਉਤਾਰ ਦਿਆ ਔਰ ਸਾਰੀ ਸਰਕਾਰੀ ਤਾਕਤ ਸ਼ਕਤੀ ਜਿਵੇਂ ਜਿਮਨੀ ਚੋਣਾ ਸਰਕਾਰਾਂ ਕਰਦੀਆਂ ਝੋਕ ਕੇ ਇਹਨੂੰ ਉੱਥੋਂ ਐਮ.ਐਲ.ਏ ਬਣਾ ਦਿਆ ਤੇ ਬਾਅਦ ਚ ਉਹਨੂੰ ਲਾਲਚ ਦਿੱਤਾ ਉਹਨਾ ਡੈਫੀਨਿਟਲੀ ਕਿ ਤੇਨੂੰ ਮਨਿਸਟਰ ਬਣਾ ਦੇਾਂਗੇ ਪੰਜਾਬ ਸਰਕਾਰ ਦੇ ਵਿੱਚ ਔਰ ਉਹਦੀ ਜਿਹੜੀ ਸੀਟ ਖਾਲੀ ਹੋਵੇਗੀ ਰਾਜ ਸਭਾ ਦੀ ਉਹ ਕੇਚਰੀਵਾਲ ਸਾਹਿਬ ਲੈਣਾ ਚਾਹੁੰਦੇ ਨੇ ਆਪ ਖੁਦ ਰਾਜ ਸਭਾ ਦਾ ਪੰਜਾਬ ਚੋਂ ਮੈਂਬਰ ਬਣਨਾ ਚਾਹੁੰਦੇ ਯਾਦ ਰਹੇ ਕਿ ਕੌਣ ਹੈ ਇਹ ਵਿਅਕਤੀ ਅਰਵਿੰਦ ਕੇਚਰੀਵਾਲ ਜਦੋਂ ਅੰਦੋਲਨ ਤੋਂ ਬਾਹਰ ਨਿਕਲ ਕੇ ਆਇਆ ਇਹਦੇ ਲਫ਼ਜ਼ ਨੇ ਕਿ ਹਮ ਯਹਾਂ ਸੱਤਾ ਪਰਿਵਰਤਨ ਕਰਨੇ ਨਹੀਂ ਆਏ ਹਮ ਵਿਵਸਥਾ ਪਰਿਵਰਤਨ ਕਰਨੇ ਆਏ ਹੈ ਮਤਲਬ ਕਿ ਅਸੀਂ ਸੱਤਾ ਦੇ ਲਾਲਚੀ ਨਹੀਂਗੇ ਅਸੀਂ ਤਾਂ ਇੱਕ ਸਿਚੁਏਸ਼ਨ ਜੋ ਦੇਸ਼ ਵਿੱਚ ਇਸ ਵਕਤ ਪੋਲਿਟੀਕਲ ਕਲਚਰ ਟੈਸ਼ ਨੈਸ਼ ਹੋਇਆ ਪਿਆ ਉਹਨੂੰ ਅਸੀਂ ਠੀਕ ਠਾਕ ਕਰਾਂਗੇ ਚਲੋ ਉਹਨੂੰ ਦਾ ਕੀ ਠੀਕ ਕਰਨਾ ਸੀ ਇਹਨਾਂ ਨੇ ਪਿਛਲੇ 10 ਸਾਲਾਂ 'ਚ ਲੁੱਟ ਖਸੁੱਟ ਕੀਤੀ ਇਹਨਾਂ ਨੇ ਸ਼ਰਾਬ ਦੇ ਕੋਟਾਲੇ ਚ ਫਸ ਚੁੱਕੇ ਨੇ ਜੇਲਾ ਜਾ ਚੁੱਕੇ ਨੇ ਸ਼ੀਸ਼ ਮਹਿਲ ਵਰਗੇ ਇਲਜ਼ਾਮ ਇਹਨਾਂ ਤੇ ਠੁਕ ਚੁੱਕੇ ਨੇ ਔਰ ਕੱਲ ਕੈਕ ਦੀ ਰਿਪੋਰਟ ਜਿਹੜੀ 10 ਸਾਲ ਕੇਚਰੀਵਾਲ ਨੇ ਉੱਥੇ ਪੇਸ਼ ਨਹੀਂ ਹੁਣ ਦਿੱਤੀ ਵਿਧਾਨ ਸਭਾ ਚ ਦਿੱਲੀ ਕੱਲ ਦਿੱਲੀ ਵਿਧਾਨ ਸਭਾ ਚ ਪੇਸ਼ ਹੋਈ ਰਿਪੋਰਟ ਉਹਦੇ ਚ ਕਿਹਾ ਕਿ 2000 ਕਰੋੜ ਰੁਪਏ ਤੋਂ ਵੱਧ ਇਸ ਫਰਜ਼ੀ ਸ਼ਰਾਬ ਕੋਟਾਲੇ ਦੀ ਨੀਤੀ ਨੇ ਦਿੱਲੀ ਦੇ ਖਜ਼ਾਨੇ ਦਾ ਤਬਾਹ ਕੀਤਾ ਵਾ ਹਲੇ ਪਤਾ ਨਹੀਂ ਕਿੰਨੀਆਂ ਕੈਕ ਰਿਪੋਰਟਸ ਹੋਰ ਹੋਣੀਆਂ ਔਰ ਇਹ ਉਹ ਵਿਅਕਤੀ ਹੁਣ ਇੱਕ ਦਿਨ ਵੀ ਸੱਤਾ ਤੋਂ ਬਾਹਰ ਨਹੀਂ ਹੋ ਸਕਦਾ ਕਿਉਂਕਿ ਦਿੱਲੀ ਦੇ ਲੋਕਾਂ ਨੇ ਰਿਜੈਕਟ ਕਰਤਾ ਇਹੀ ਕਹਿੰਦਾ ਸੀਗਾ ਨਾ ਕਿ ਮੈਂ ਤਾਂ ਆਪ ਮੁੱਖ ਮੰਤਰੀ ਤੱਬ ਬਣੂੰਗਾ ਜਦ ਦਿੱਲੀ ਕੇ ਲੋਕ ਮੈਨਰੇ ਕੋ ਇਸ ਕੁਰਸੀ 'ਤੇ ਬਿਠਾਏਗੇ ਉਹ ਕੁਰਸੀ ਨਾ ਕਿ ਖਾਲੀ ਮੁੱਖ ਮੰਤਰੀ ਦਾ ਉਹਨਾਂ ਨੇ ਕੀ ਬਣਾਉਣਾ ਸੀਗਾ ਉਹਨਾਂ ਨੇ ਕੇਚਰੀ ਫਾਲ ਹੀ ਖਰਾ ਦਿੰਦਾ ਮਤਲਬ ਜੜ ਪੁੱਟ ਦਿੱਤੀ ਇਸ ਬੰਦੇ ਦੀ ਪਰ ਹੁਣ ਇਹਦਾ ਇਹਦਾ ਲਾਲਚ ਦੇਖ ਲਓ ਕਿ ਇਹ ਸਾਦਾ ਪੰਜਾਬ ਜਿਹੜਾ ਬਹਾਦਰ ਲੋਕਾਂ ਦਾ ਪੰਜਾਬ ਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਪਾ ਬੰਦਾ ਸਿੰਘ ਬਹਾਦਰ ਗੁਰੂ ਤੇਗ ਬਹਾਦਰ ਮਾਈ ਭਾਗੋ ਭਾਈ ਜੈਤਾ ਜੀ ਦਾ ਇਤਿਹਾਸ ਪਾਪਾ ਦੀਪ ਸਿੰਘ ਜੀ ਦਾ ਇਤਿਹਾਸ ਔਰ ਸਾਡੇ ਹੋਰ ਬਹੁਤ ਮਹਾਪੁਰਸ਼ ਸਾਧੂ ਸੰਤ ਕਬੀਰ ਸਾਹਿਬ ਵਰਗੇ ਔਰ ਬਹਾਦਰ ਚੋਦੇ ਸੁੱਖਾ ਸਿੰਘ ਮਹਤਾਬ ਸਿੰਘ ਵਰਗੇ ਜਿਨ੍ਹਾਂ ਨੇ ਮੱਸੀ ਰੰਗੜ ਦਾ ਸਿਰ ਕਲਮ ਕਰਤਾ ਸੀਗਾ ਔਰ ਬੁੱਤਾ ਸਿੰਘ ਗਰਜਾ ਸਿੰਘ ਜਿਨ੍ਹਾਂ ਨੇ ਮੁਗਲ ਸਲਤਨਤ ਦੇ ਸਾਹਮਣੇ ਦੋ ਵਿਅਕਤੀਆਂ ਨੇ ਫੈਸਲਾ ਕੀਤਾ ਕਿ ਅਸੀਂ ਬਗਾਵਤ ਦਾ ਝੰਡਾ ਖੜਾ ਕਰਾਂਗੇ ਉਹਨਾਂ ਨੇ ਟੈਕਸ ਇਕੱਠਾ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਮੁਗਲ ਸਲਤਨਤ ਦੇ ਨੱਕ ਦੇ ਥੱਲੇ ਛੋਟੇ-ਛੋਟੇ ਸੈਬਜ਼ਾਦੇ ਇਹਨਾਂ ਨੇ ਜਿਨ੍ਹਾਂ ਨੂੰ ਨੀਹਾਂ ਵਿੱਚ ਚਣਿਆ ਗਿਆ ਛੋਟੇ-ਛੋਟੇ 7 ਸਾਲ 9 ਸਾਲ ਦੇ ਇਹ ਨਹੀਂ ਮੰਨਨੀ ਪਰ ਉਸ ਤੋਂ ਬਾਅਦ ਲੰਮਾ ਚੌੜਾ ਇਤਿਹਾਸ ਸ਼ਹੀਦ ਭਗਤ ਸਿੰਘ ਜਿਨ੍ਹਾਂ ਜਿਨ੍ਹਾਂ ਦੀਆਂ ਫੋਟੋਆਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦੀਆਂ ਪਿੱਛੇ ਟੰਗੀਆਂ ਹੋਈਆਂ ਸੀਗੀਆਂ ਦੇ ਪੰਜਾਬ ਆ ਭਾਦਰ ਲੋਕਾਂ ਦੀ ਧਰਤੀ ਆ ਤੇ ਸਾਡੇ ਤੇ ਰਾਜ ਕੌਣ ਕਰ ਰਿਹਾ ਅੱਜ ਮਾਫ ਕਰਨਾ ਚੰਗਾ ਨਹੀਂ ਲੱਗਦਾ ਕੱਲ ਭਗਵੰਦ ਸਿੰਘ ਮਾਨ ਐਨਕਾ ਲਾ ਕੇ ਆਇਆ ਸੀ ਨਾ ਖਬਰ ਇਹ ਆ ਕਿ ਬਠਿੰਡਾ ਦਾ ਜਿਹੜਾ ਲੇਕਪੀਓ ਗੈਸਟ ਹਾਊਸ ਆ ਸਰਕਾਰੀ ਥਮਲਪਾ પ્લાન્ટ ਦਾ ਸਰਕਾਰੀ ਗੈਸਟ ਹਾਊਸ ਆ ਉੱਥੇ ਇਹ दारू ਪੀ ਕੇ ਡਿੱਗ ਗਿਆ ਵਾ ਇਹਦੀ ਅੱਖ ਤੇ ਸੱਟ ਲੱਗੀ ਆ ਉੱਥੋਂ ਫਿਰ ਇਹਨੂੰ ਚੱਕ ਕੇ ਹੈਲੀਕਾਪਟਰ ਤੇ ਵਾਪਸ ਚੰਡੀਗੜ੍ਹ ਲੈ ਕੇ ਆਏ ਨੇ ਔਰ ਚੰਦ ਦਿਨ ਪਹਿਲਾਂ ਵਿਕਰਮ ਜੀਠਿਆ ਨੇ ਖੁਲਾਸਾ ਕੀਤਾ ਕਿ ਉਹ ਸ਼ਾਹਪੁਰ ਵਿੱਚ ਜਾ ਕੇ ਵੀ ਜਿਆਦਾ दारू ਪੀ ਕੇ ਕਿਸੇ ਆਈਪੀਐਸ ਆਫਸਰ ਮਹਿਲਾ ਦੇ ਨਾਲ ਇਹਨੇ ਮਿਸਬੀਹੇਵ ਕੀਤਾ ਇਸ ਗੱਲ ਦਾ ਖੁਲਾਸਾ ਉਸਨੇ ਕੀਤਾ ਅਕਾਲੀ ਦਲ ਦੇ ਕਾਗੂ ਨੇ ਉਹ ਸਾਡਾ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਤੁਸੀਂ ਡੇਢ ਦਿਨ ਦਾ ਸੈਸ਼ਨ ਦੇਖ ਲਿਆ ਬਿਲਕੁਲ ਮੁੱਦਾਹੀਨ ਸੈਸ਼ਨ ਕੋਈ ਪੰਜਾਬ ਦਾ ਮੁੱਦਾ ਨਸ਼ੇ ਦਾ ਬੇਅਦਬੀਆਂ ਦਾ ਭ੍ਰਸ਼ਟਾਚਾਰ ਦਾ ਮਾਈਨਿੰਗ ਦਾ ਕੋਈ ਗੱਲ ਉੱਥੇ ਹੋਣ ਨਹੀਂ ਦਿੰਦੇ ਟਿਚਰਾ ਕਰਦੇ ਨੇ ਦੂਜਿਆਂ ਨੂੰ ਤੁਹਾਡੇ ਨਾਲ 3 ਐਮਐਲਏ ਨਹੀਂ ਤੇਰਾ 7 ਐਮਐਲਏ ਨਹੀਂ ਜਦ ਸਾਡਾ ਲੀਡਰ ਆਫ অপੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਤਾਂ ਸਾਰੀ ਕਾਂਗਰਸ ਪਾਰਟੀ ਦੇ ਐਮਐਲਏ ਉਹਦੇ ਨਾਲ ਹੀ ਖੜਦੇ ਆ ਸੀ ਇਸ ਕਰਕੇ ਪੰਜਾਬ ਤੇ ਹੁਣ ਰਾਜ ਕਰ ਰਹੇ ਨੇ ਇਹ ਲੋਕ ਜਿਨ੍ਹਾਂ ਦਾ ਕੋਈ ਵजूद ਨਹੀਂਗਾ ਜਿਨ੍ਹਾਂ ਨੇ ਕੁਝ ਪਿਛਲੇ 3 ਸਾਲਾਂ ਚ ਕੀਤਾ ਨਹੀਂ 1 ਲੱਖ ਕਰੋੜ ਰੁਪਏ ਪਿਛਲੇ 3 ਸਾਲਾਂ ਵਿੱਚ ਕਰਜ਼ਾ ਚੜਾਇਆ ਛੱਡਦੇ ਜਿਹੜੇ ਮਗਰਿਆਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੇ 40 ਸਾਲਾਂ ਚ ਮਾੜੀ ਗੱਲ ਹੋਊਗੀ ਅਗਰ ਕਰਜ਼ਾ ਚੜਿਆ ਪਰ ਫਿਰ ਵੀ 40 ਸਾਲ ਲੱਗੇ ਉਹਨਾਂ ਨੂੰ 3 ਲੱਖ ਕਰੋੜ ਦਾ ਕਰਜ਼ਾ ਚੜਵਾਉਣ ਵਾਸਤੇ ਤੇ ਸਾਡੇ ਪੰਜਾਬ ਦੇ ਵਿੱਚ ਇਹ ਸਾਡੇ ਪੰਜਾਬ ਤੇ ਹੁਣ ਭਗਵੰਤ ਮਾਨ ਦਾ ਪ੍ਰੌਕਸੀ ਚੀਫ ਮਿਨਿਸਟਰ ਬਹਿ ਗਿਆ ਲੱਗਦਾ ਇਹਦੇ ਮਰਜ਼ੀ ਤੋਂ ਬਗੈਰ ਬਦਲੀਆਂ ਕੀਤੀਆਂ ਜਾ ਰਹੀਆਂ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਕੇਜਰੀਵਾਲ ਨੇ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਸਾਰੇ ਐਸਐਸਪੀ ਜਿਹੜੇ ਲਾਏ ਨੇ ਉੱਥੇ ਸੱਦੇ ਗਏ ਨੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਦਾ स्लॉट ਸੀਗਾ ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦੇ ਐਸਐਸਪੀ ਉਹਨੂੰ ਕੇਜਰੀਵਾਲ ਆਪ ਉੱਥੇ ਉਹਨਾਂ ਦੀ ਕਲਾਸ ਲੈ ਰਿਹਾ ਵਾ ਉਹਨਾਂ ਨੂੰ ਹਦਾਇਤਾਂ ਦੇ ਰਿਹਾ ਵਾ ਜਿਹੜਾ ਆਦਮੀ ਨਕਾਰਿਆ ਜਾ ਚੁੱਕਾ ਜਿਹੜਾ ਐਮਐਲਏ ਵੀ ਨਹੀਂਗਾ ਜਿਹੜਾ ਲਤਾੜਿਆ ਜਾ ਚੁੱਕਾ ਦਿੱਲੀ ਦੇ ਵਿੱਚ ਲੋਕਾਂ ਵੱਲੋਂ ਰਿਜੈਕਟ ਕੀਤਾ ਜਾ ਚੁੱਕਾ ਉਹ ਰਿਜੈਕਟਡ ਲੀਡਰ ਸਾਡੇ ਤੇ ਰਾਜ ਕਰਨਗੇ ਔਰ ਮਰੀਜ਼ ਸੂਟੀਆਂ ਜਿਹੜਾ ਖੁਦ ਰਿਜੈਕਟ ਹੋ ਗਿਆ ਉਹ ਤੋਂ ਹਾਰ ਗਿਆ ਦਿੱਲੀ ਦੀ ਇਲੈਕਸ਼ਨ ਉਹ ਸਾਡੇ ਸਕੂਲਾਂ ਦੀ ਇਨਸਪੈਕਸ਼ਨ ਕਰਦਾ ਫਿਰਦਾ ਇੱਥੋਂ ਦੇ اخਲਾਕੀ ਟੀਚਰਾਂ ਦੇ ਜਥੇਬੰਦੀਆਂ ਨੇ ਕਿਹਾ ਡੈਮੋਕਰੈਟਿਕ ਸ਼ਹਿਰ ਉਹਨਾਂ ਦਾ ਫਰੰਟ ਆ ਉਹ ਕਹਿੰਦੇ ਜੀ ਇਹ ਕੌਣ ਹੁੰਦਾ ਸਾਡੇ ਸਕੂਲਾਂ ਨੂੰ ਚੈੱਕ ਕਰਨ ਵਾਲਾ ਤੇ ਹੁਣ ਕੇਜਰੀਵਾਲ ਸਾਹ ਨਹੀਂ ਲੈ ਸਕਦਾ ਨਾ ਸੱਤਾ ਤੋਂ ਬਿਨਾਂ ਤਾਂ ਹੁਣ ਉਹਨੇ ਸ਼ਰਾਰਤ ਖੇਡੀ ਕਿ ਸੰਜੀਵ ਰੋੜੇ ਨੂੰ ਇੱਧਰ ਭੇਜੋ ਤੇ ਜੇ ਜਿੱਤ ਗਿਆ ਤੇ ਜੋ ਇਹਨਾਂ ਨੇ ਹੁਣ ਪੈਸਾ ਖਰਚਣਾ दारू ਪਲਾਉਣੀ ਉੱਥੇ ਲੁਧਿਆਣੇ ਵਿੱਚ ਤੇ ਜਿਤਾ ਕੇ ਉਹਨੂੰ ਮਨਿਸਟਰ ਬਣਾ ਦਾਂਗੇ ਤੇ ਉਹਦੀ ਸੀਟ ਰਾਜ ਸਭਾ ਦੀ ਲੈ ਕੇ ਮੈਂ ਆਪ ਐਮਪੀ ਬਣੂੰਗਾ ਔਰ ਯਾਦ ਰਹੇ ਕਿ ਜਦੋਂ ਦਿੱਲੀ ਦੇ ਲੋਕਾਂ ਨੇ ਰਿਜੈਕਟ ਸੌਰੀ ਦਿੱਲੀ ਦੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਸਿਫਾ ਦਿੱਤਾ ਇਹਨਾਂ ਨੂੰ بطور ਚੀਫ ਮਨਿਸਟਰ ਇਸ ਬੰਦੇ ਨੇ ਇੱਕ ਦਿਨ ਵੀ ਕਿਸੇ ਸਧਾਰਨ ਖਰਚ ਨਹੀਂ ਰਿਆ ਜਦੋਂ ਕੱਢਿਆ ਗਿਆ ਨਾ ਸ਼ਿਸ਼ਮੇਲ ਤੋਂ ਫਿਰ ਇਹਨੇ ਕਿੱਥੇ ਜਾ ਕੇ ਰਹਾ ਇਹਨੇ ਸਾਡਾ ਜਿਹੜਾ ਪੰਜਾਬ ਦਾ ਲਵਲੀ ਯੂਨੀਵਰਸਿਟੀ ਦਾ ਮਾਲਕ ਐ ਅਸ਼ੋਕ ਮਿੱਤਲ ਰਾਜ ਸਭਾ ਦਾ ਮੈਂਬਰ ਉਹਦਾ ਘਰ ਲੈ ਲਿਆ। ਔਰ ਪਤਾ ਲੱਗਿਆ ਕਿ ਮਨੀਸ਼ ਸੋਸੋਡੀਆਂ ਨੇ ਹਰਭਜਨ ਸਿੰਘ ਕ੍ਰਿਕਟਰ ਦਾ ਘਰ ਲੈ ਲਿਆ। ਮਤਲਬ ਇਹ ਹੁਣ ਆਲੀ ਸ਼ਾਨ ਕਰਾ ਤੋ ਡੇਡ ਡੋ 2 2 3 3 ਕਿੱਲਿਆਂ ਦੇ ਘਰ ਤੋਂ ਵਗਿਆ ਰਹਿ ਨਹੀਂ ਸਕਦੇ। ਅਖੇ ਜੀ ਅਸੀਂ ਤਾਂ ਸਧਾਰਨ ਜਿਹੇ ਬੰਦੇ ਆ ਸਾਡੇ ਤਾਂ ਇੱਛਾ ਹੀ ਕੋਈ ਨਹੀਂ ਅਸੀਂ ਤਾਂ ਗੱਡੀਆਂ ਮੋਟਰਾਂ ਨਹੀਂ ਲਵਾਵਾਂਗੇ। ਹਜ਼ਾਰ ਹਜ਼ਾਰ ਗਨਮੈਂ ਯਾਰ ਚੀਫ ਮਿਨਿਸਟਰ ਸਾਡਾ ਪੰਜਾਬ ਦਾ 100 100 ਗੱਡੀ ਔਰ ਕੇਚਰੀਵਾਲ ਨੂੰ ਇੱਕ ਜੈਡ ਸਿਕਿਉਰਿਟੀ ਖੋਰ ਦਿੱਤੀ ਹੋਈ ਸੱਥ ਦੇ ਵਿੱਚ ਦੱਸੋ ਯਾਰ ਦਫਰ ਕੀ ਜਾਂਦੇ ਨੇ ਅਸੀਂ ਤਾਂ ਬਹੁਤ ਸਾਦੇ ਜਿਹੇ ਘਰਾਂ ਦੇ ਮੁੰਡੇ ਕੱਲ ਵਿਧਾਨ ਸਭਾ ਦੇ ਭਗਵੰਤਪਾਨ ਬੋਲ ਰਹੇ ਮੇਰੀ ਤਾਂ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੇਸ ਸੀ ਜਿਹੜਾ ਛੁੱਠਾ ਕੇਸ ਭਗਵੰਤਪਾਨ ਨੇ ਮੇਰੇ ਤੇ ਛੁੱਟਾ ਹੋਇਆ ਮੈਂ ਤਾਂ ਲੜ ਰਿਹਾ ਹਾਂ ਔਰ ਲੜੂਗਾ ਅਖੀਰ ਤੱਕ ਮਰਦੇ ਦਮ ਤੱਕ ਤਾਂ ਕਿ ਕਿਸੇ ਹੋਰ ਨਾਲ ਬੇਇਨਸਾਫੀ ਨਾ ਹੋਵੇ ਮੈਂ ਉਸ ਕੇਸ ਨੂੰ ਅਖੀਰ ਕੀ ਕਹਿੰਦੇ ਹੁੰਦੇ ਕਿ ਅਲਟੀਮੇਟ ਕਨਕਲੂਜਨ ਤੱਕ ਲੈ ਕੇ ਜਾਊਂਗਾ ਪਰ ਕੀ ਕਹਿ ਰਿਹਾ ਸੀ ਕਿ ਕੱਲ ਉੱਥੇ ਅਸੀਂ ਤਾਂ ਆਮ ਜਿਹੇ ਘਰਾਂ ਦੇ ਲੋਕੀ ਆਏ ਨਾ ਤੋ ਜਰ ਨਹੀਂ ਹੁੰਦਾ ਹੁਣ ਆਮ ਨਹੀਂ ਇਹ ਸਾਰੇ ਐਮਐਲਏਸ ਕਸ਼ ਰਾਣਿਆਂ ਤੋਂ ਮਹੀਨਾ ਲੈ ਰਹੇ ਨੇ ਸਾਰੇ ਐਮ ਐਲ ਏਜ਼ ਹਲਕਿਆਂ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ ਸਾਰੇ ਐਮ ਐਲ ਏਜ਼ ਥਾਣਿਆਂ ਚੋਂ ਤਹਿਸੀਲਾਂ ਚੋਂ ਪੈਸੇ ਲੈ ਰਹੇ ਨੇ ਔਰ ਜਿਹੜੀ ਗੱਲ ਠੀਕ ਉਠਾਈ ਮਤਾਪ ਸਿੰਘ ਬਾਜਵਾ ਨੇ ਜਿਹੜੀ ਬਿਲਡਰਜ਼ ਐਸੋਸੀਏਸ਼ਨ ਆ ਜਿਹੜੇ ਮਿਸਟਰ ਧਾਲੀਵਾਲ ਐਡਵੋਕੇਟ ਨੇ ਉਹਨਾਂ ਨੇ ਗੱਲ ਨਹੀਂ ਉਠਾਈ ਕਿ 1080 ਕਰੋੜ ਰੁਪਏ ਦਾ ਮਹੀਨੇ ਦੀ ਰਿਸ਼ਵਤ ਖੋਰੀ ਚੱਲ ਰਹੀ ਆ ਤਹਿਸੀਲਾਂ ਦੇ ਵਿੱਚ ਜਾਓ ਚੈੱਕ ਕਰ ਲਓ ਕਿਸੇ ਤਹਿਸੀਲ ਦੇ ਵਿੱਚ ਸਾਡੀ ਇੱਕ ਛੋਟੀ ਜੀ ਤਹਿਸੀਲਾ ਪਲੱਤ 40000 ਰੁਪਏ ਤੋਂ ਬਗੈਰ ਕੋਈ ਰਜਿਸਟਰ ਨਹੀਂ ਹੋ ਸਕਦਾ ਤਾਂ ਲਾਲੂ ਅੰਦਾਜ਼ਾ ਕਿੰਨੀਆਂ ਤਹਿਸੀਲਾਂ ਨੇ ਤੇ ਕਿੰਨੀਆਂ ਸਬ ਤਹਿਸੀਲਾਂ ਨੇ ਕਿ ਕਿੱਦਾਂ ਰਜਿਸਟਰੀਆਂ ਹੋ ਰਹੀਆਂ ਤਾਂ ਪੈਸਾ ਕਿੱਥੇ ਜਾ ਰਿਹਾ ਵਾ ਸਾਰਾ ਪੈਸਾ ਇੱਥੇ ਜਾ ਰਿਹਾ ਮਾਈਨਿੰਗ ਦਾ ਕਹਿੰਦਾ ਹੁੰਦਾ ਸੀ ਕਿ ਜਿਹੜੀ ਵਾ ਹਮਾਰੇ ਕੋ ਮੌਕਾ ਮਿਲੇਗਾ ਹਮ ਆਪਣੀ ਗਾਰੰਟੀ ਪੂਰੀ ਕਰਨੇ ਲਈ ਪੈਸਾ ਕਹਾਂਸੇ ਚੁਟਾਏਂਗੇ ਹਮ 20000 ਕਰੋੜ ਰੁਪਇਆ ਗੈਰ ਕਾਨੂੰਨੀ ਮਾਈਨਿੰਗ ਸੇ ਬੰਦ ਕਰੇਂਗੇ 3 ਸਾਲ ਹੋ ਗਏ ਮੇਰੇ ਵੀਰੋ 250 ਕਰੋੜ ਰੁਪਇਆ ਤੋਂ ਜ਼ਿਆਦਾ ਆਮਦਨ ਨਹੀਂ ਹੋ ਸਕੀ ਮਾਈਨਿੰਗ ਦੇ ਮੁੱਦੇ ਤੋਂ ਪੰਜਾਬ ਸਰਕਾਰ ਨੂੰ ਇਹਦਾ ਮਤਲਬ 197500 ਕਰੋੜ ਰੁਪਏ ਕਿੱਥੇ ਜਾ ਰਿਹਾ ਹੁਣ ਕੇਚਰੀਵਾਲ ਸਾਹਿਬ ਦੱਸ ਸਕਦੇ ਨੇ ਇਹਨਾਂ ਦੇ ਕੋਲ ਹੀ ਜਾ ਰਿਹਾ ਸਾਰਾ ਪੈਸਾ ਜਿਹੜੀ ਸਾਡਾ 150 ਰੁਪਏ ਕੱਟ ਲੱਗਿਆ ਝੋਨੇ ਦੀ ਫਸਲ ਦਾ ਉਹ ਕਿੱਥੇ ਗਿਆ ਸਾਰਾ ਪੈਸਾ 5000 ਕਰੋੜ ਰੁਪਏ ਬਣਦਾ ਵਾ ਇੱਥੇ ਜਾ ਰਿਹਾ ਸਾਰਾ ਪੈਸਾ ਔਰ ਇਹ ਗੱਲ ਸਾਬਤ ਹੋ ਗਈ ਆ ਕੈਕ ਰਿਪੋਰਟ ਨੇ ਸਾਬਤ ਕਰਤਾ ਕਿ 2000 ਕਰੋੜ ਰੁਪਏ ਦਾ ਘੁਟਾਲਾ ਸ਼ਰਾਬ ਦੀ ਨੀਤੀ ਚ ਇਹ ਪੰਜਾਬ ਦੀ ਸ਼ਰਾਬ ਦੀ ਨੀਤੀ ਜਦੋਂ ਇਨਵੈਸਟੀਗੇਟ ਹੋਵੇਗੀ ਯਾਦ ਰੱਖਣਾ ਕਿ ਉਹਦੇ ਵਿੱਚ ਵੀ ਸੈਂਕੜੇ ਕਰੋੜਾਂ ਰੁਪਏ ਦਾ ਘੁਟਾਲਾ ਨਜ਼ਰ ਆਏਗਾ ਬਿਕੋਜ਼ ਸੇਮ ਪਾਲਿਸੀ ਸੇਮ ਸੇਮ ਕਮਿਸ਼ਨ ਸੇਮ ਕੰਡੀਸ਼ਨਸ ਸਾਰਾ ਕੁਝ ਸਾਰਾ ਕੁਝ ਸੇਮ ਹੈ ਸੋ ਮੇਰੇ ਵੀਰੋ ਪੰਜਾਬ ਦੇ ਗੈਰਤਮੰਦ ਲੋਕਾਂ ਨੂੰ ਔਰ ਮੈਂ ਛਾੜੂ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਯਾਰੋ ਤੁਸੀਂ ਤੁਹਾਨੂੰ ਸਿਰਫ ਦਰੀਆਂ ਚੱਕਣਾ ਇਸ ਰੱਖਿਆ ਵਾ ਤੁਹਾਨੂੰ ਸਿਰਫ ਕੁੱਟਖਾਣਾ ਇਸ ਰੱਖਿਆ ਵਾ ਤੁਸੀਂ ਕਿਉਂ ਨਹੀਂ ਉੱਠ ਕੇ ਵਿਰੋਧ ਕਰਦੇ ਥੱਲਿਓਂ ਇੱਕ ਵਿਰੋਧ ਪੈਦਾ ਕਰੋ ਸੋਸ਼ਲ ਮੀਡੀਆ ਦੇ ਉੱਤੇ ਕਿ ਨੋ ਟੂ ਕੇਚਰੀਵਾਲ ਨੋ ਟੂ ਕੇਚਰੀਵਾਲ ਕਿ ਤੂੰ ਇੱਥੇ ਸਾਡੇ ਪੰਜਾਬ ਵਿੱਚ ਚੋਰ ਦਰਵਾਜ਼ੇ ਨਹੀਂ ਤੈਨੂੰ ਰਾਜ ਸਭਾ ਦਾ ਮੈਂਬਰ ਨਹੀਂ ਬਣਨ ਦਿੱਤਾ ਜਾਵੇਗਾ ਉਸ ਤੋਂ ਪਹਿਲਾਂ ਅਸੀਂ ਪੂਰੀ ਯਤਨ ਕਰਾਂਗੇ ਬਾਹ ਲਾਵਾਂਗੇ ਆਪਣੀ ਪਾਰਟੀ ਨੂੰ ਕਹਿਣਾ ਕਿ ਸਭ ਕੁਝ ਛੱਡ ਕੇ ਤੇ ਦਹਾਣੇ ਵਿੱਚ ਸਾਰੇ ਡੇਰਾ ਲਾ ਕੇ ਇੱਕ ਇੱਕ ਘਰ ਦਾ ਦਰਵਾਜ਼ਾ ਖੜਕਾ ਕੇ ਸਿਰਫ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੀ ਗੈਰਤ ਇਹ ਜਗਾਓ ਕਿ ਪੰਜਾਬ ਕੋਈ ਕੀ ਕਹਿੰਦੇ ਹੁੰਦੇ ਇੱਕ ਫਰਜ਼ੀ ਇਨਕਲਾਬੀਆਂ ਦੀ ਧਰਤੀ ਨਹੀਂ ਗੀ ਝੂਠਿਆਂ ਦੀ ਧਰਤੀ ਨਹੀਂ ਗੀ ਇੱਥੇ ਡਾਕਾ ਨਹੀਂ ਮੱਚ ਸਕਦਾ ਚੋਰ ਦਰਵਾਜ਼ੇ ਨਹੀਂ ਤੁਸੀਂ ਫੜ ਨਹੀਂ ਸਕਦੇ ਇਹ ਇਹ ਸਾਡਾ ਫਰਜ਼ ਬਣਦਾ ਵਾ ਵੀ ਸ਼ੁਡ ਡੀਫੀਟ ਆਮ ਆਦਮੀ ਪਾਰਟੀ ਇਨ ਦਾ ਲੁਧਾਨਾ ਵੈਸਟ ਬਾਇ ਇਲੈਕਸ਼ਨ ਐਜ਼ ਐਂਡ ਵੈਨ ਹੈਲਡ ਜਦ ਵੀ ਹੋਵੇਗੀ ਤਕੜੇ ਹੋ ਕੇ ਲੜਨੀ ਪਵੇਗੀ ਇਹ ਨਹੀਂ ਕਿ ਅਸੀਂ ਕੋਈ ਪਿੱਛੇ ਹਟ ਜਾਈਏ ਕਿੱਦਾਂ ਕਰੀਏ ਤਾਂ ਕਿ ਇਹ ਵਿਅਕਤੀ ਸਾਡੇ ਰਾਜ ਸਭਾ ਦਾ ਮੈਂਬਰ ਨਾ ਬਣ ਸਕੇ ਔਰ ਸਭ ਤੋਂ ਸ਼ਰਮਨਾਕ ਗੱਲ ਪੰਜਾਬੀ ਕੋ ਇਹ ਹੋਵੇਗੀ ਜਿਹੜੇ ਬੰਦੇ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਨਹੀਂ ਨਾ ਬੋਲ ਸਕਦਾ ਆਪਾਂ ਸਾਰੇ ਜਾਣਦੇ ਆ ਚਲੋ ਬੋਲੇ ਸੋਨਿਆਲ ਬਣਾਉਣੇ ਦਾ ਸਾਰਿਆਂ ਨੂੰ ਸੌਖੀ ਆ ਕੇਚਰੀਵਾਲ ਪੰਜਾਬੀ ਜ਼ੁਬਾਨ ਨਹੀਂ ਜਾਣਦਾ ਪਰ ਪੰਜਾਬ ਦਾ ਐਮਪੀ ਬਣ ਕੇ ਰਾਜ ਸਭਾ ਦੇ ਵਿੱਚ ਉੱਥੇ ਬੈਠੇਗਾ ਔਰ ਪੰਜਾਬ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਕਿਦਾਂ ਜਸਟੀਫਾਈ ਕਰੇਗਾ ਉਹਦਾ ਸਾਰਿਆਂ ਨੂੰ ਟਿਚਣਾ ਕਰਦਾ ਵਿਧਾਨ ਸਭਾ ਵਿੱਚ ਚੰਡੀਗੜ੍ਹ ਦੇ ਤੁਹਾਨੂੰ ਸਪੈਲਿੰਗ ਆਉਂਦੇ ਨੇ ਲਿਖਣੇ ਆਉਂਦੇ ਪੰਜਾਬੀ ਦੇ ਵਿੱਚ ਹਾਲਾਂਕਿ ਆਪ ਹੀ ਨਹੀਂ ਲਿਖ ਸਕਿਆ ਇਹ ਤਾਂ ਕਨਵੈਂਟੇਰੀਅਨ ਆ ਜੀ ਇਹ ਤਾਂ ਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ ਤੇ ਹੁਣ ਜਿਹੜੇ ਲਾਲਾ ਜੀ ਨੂੰ ਲੈ ਕੇ ਆਵੇਂਗਾ ਰਾਜ ਸਭਾ ਦਾ ਮੈਂਬਰ ਬਣਾਵੇਂਗਾ ਉਹ ਕਿਹੜੇ ਸਕੂਲ 'ਚ ਪੜ੍ਹਿਆ ਵਾ ਕੀ ਉਹ ਪੰਜਾਬੀ ਜ਼ੁਬਾਨ ਜਾਣਦਾ ਹੈ ਇਹ ਸਾਰੇ ਇਸ਼ੂਸ ਆਪਾਂ ਸਭ ਨੂੰ ਅੱਛੀ ਤਰ੍ਹਾਂ ਨਾਲ ਕਰਨਾ ਚਾਹੀਦਾ ਮੇਰੇ ਸਾਥ ਦੇ ਨਾਲ ਪੰਜਾਬ ਬਹੁਤ ਅ ਇਸ ਵਕਤ ਮਾੜੇ ਹਾਲਾਤਾਂ ਚੋਂ ਗੁਜ਼ਰ ਰਿਹਾ ਵਾ ਮੇਰੀ ਤੁਹਾਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਪੰਜਾਬੀਆਂ ਨੂੰ ਇਹਨਾਂ ਨੂੰ ਜਿੰਨਾ ਉਸਕਰ ਨੱਥ ਪਾਓ ਔਰ ਤੁਰੰਤ ਚਲਦੇ ਕਰੋ ਜੇ ਆਪਣੀ ਸਟੇਟ ਨੂੰ ਬਚਾਉਣਾ ਪਾਕਿਸਤਾਨ ਨਾਲ ਸਾਡਾ ਬਾਰਡਰ ਖੋਲਣਾ ਚਾਹੀਦਾ ਗੈਰ ਪੰਜਾਬੀਆਂ ਦਾ ਕਾਨੂੰਨ ਜਿਹੜਾ ਪਿਛਲੇ 3 ਸਾਲ ਤੋਂ ਲਟਕਾ ਕੇ ਰੱਖਿਆ ਸੰਧਵਾ ਸਪੀਕਰ ਨੇ ਔਰ ਮੈਨੂੰ ਝੂਠੇ ਫਰਜ਼ੀ ਜਵਾਬ ਭੇਜੇ ਜਾ ਰਹੇ ਨੇ ਉਸ ਕਾਨੂੰਨ ਬਣਾਉਣ ਵਿੱਚ ਕਿ ਅਸੀਂ ਮਾਲ ਵਿਭਾਗ ਤੇ ਮੁਰ ਬਸੇਵੇ ਵਿਭਾਗ ਨੂੰ ਤੁਹਾਡਾ ਇੱਕ ਜਿਹੜਾ ਪ੍ਰਾਈਵੇਟ ਮੈਂਬਰ ਬਿਲ ਪੇਸ਼ ਕੀਤਾ ਜਨਵਰੀ 2023 ਦਾ ਉਥੇ ਭੇਜ ਦਿੱਤਾ ਉਹ ਠੰਡੇ ਬਸਤੇ ਤੇ ਪਾਇਆ ਹੋਇਆ ਸਾਡੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਤੜਾ ਤੜਾ ਆ ਰਹੇ ਨੇ ਮੈਂ ਕਿਸੇ ਦੇ ਖਿਲਾਫ ਨਹੀਂ ਅਸੀਂ ਜੀ ਸਤਕੇ ਆਉਣ ਪਰ ਕੋਈ ਕਾਨੂੰਨ ਹੋਣਾ ਚਾਹੀਦਾ ਜਿਵੇਂ ਹਿਮਾਚਲ ਪ੍ਰਦੇਸ਼ ਤੋਂ ਜਿਵੇਂ ਉੱਤਰਾਖੰਡ ਨੇ ਹੋਣਾ ਚੰਦ ਦਿਨ ਪਹਿਲਾਂ ਅਸੈਂਬਲੀ ਚ ਪਾਸ ਕਰਤਾ ਕਿ ਕੋਈ ਵੀ ਬਾਹਰਲਾ ਵਿਅਕਤੀ ਉਥੇ ਨਾਲ ਜ਼ਮੀਨ ਲੈ ਸਕਦਾ ਨਾ ਮੋਟਰ ਬਣ ਸਕਦਾ ਨਾ ਸਰਕਾਰੀ ਨੌਕਰੀ ਲੈ ਸਕਦਾ ਲੋ 1746 ਇਸ ਕਨਸਟੇਬਲ ਦੀ ਨੌਕਰੀਆਂ ਨਿਕਲੀਆਂ ਨੇ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ ਕਿ ਬਹੁਤ ਸਾਰੇ ਬਾਹਲਿਆਂ ਨੇ ਇਹ ਨੌਕਰੀਆਂ ਲੈ ਲੈਣੀਆਂ ਹਰਿਆਣਾ ਰਾਜਸਥਾਨ ਤੇ ਦਿੱਲੀ ਦੇ ਲੋਕਾਂ ਨੇ ਕਿਉਂਕਿ ਪੰਜਾਬੀ ਡੋਮਿਸਾਈਲ ਦੀ ਤਾਂ ਇੱਕੋ ਸ਼ਰਤ ਹੀ ਨਹੀਂ ਲਾ ਸਕਿਆ ਆਪਾਂ ਕਾਨੂੰਨ ਹੀ ਨਹੀਂ ਬਣਾ ਸਕੇ ਇਸ ਲਈ ਇਹ ਮੁੱਦੇ ਪੰਜਾਬ ਵਿਧਾਨ ਸਭਾ ਵਿੱਚ ਡਿਸਕਸ ਹੋਣੇ ਚਾਹੀਦੇ ਸੀ ਪਰ ਨਹੀਂ ਅੱਜ ਦਾ ਸੈਸ਼ਨ ਫਰਜ਼ੀ ਕੀਤਾ ਸਿਰਫ ਕਨਸਟਿਟਿਊਸ਼ਨ ਦੀ ਆਬਲੀਗੇਸ਼ਨ ਸੀਗੀ ਸੰਵਿਧਾਨ ਦੀ ਕਿ 6 ਮਹੀਨਿਆਂ ਚ ਇੱਕ ਵਾਰ ਵਿਧਾਨ ਸਭਾ ਦਾ ਸੈਸ਼ਨ ਮਿਲਣਾ ਚਾਹੀਦਾ ਉਹ ਉਹਨਾਂ ਨੇ ਕਰਕੇ ਪੂਰਾ ਪਰੇ ਕੀਤਾ ਵਰਨਾ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਵਿੱਚ ਕਿ ਸਰਜਰੁੱਥ ਦਾ ਸੈਸ਼ਨ 2024 'ਚ ਨਹੀਂ ਕੀਤਾ ਤੇ ਬਜਟ اجلاس ਤੋਂ ਪਹਿਲਾਂ ਡੇਢ ਦਿਨ ਦਾ ਸੈਸ਼ਨ ਰੱਖ ਦਿੱਤਾ ਗਿਆ ਅਗਰ ਸਰਕਾਰ ਤਿਆਰ ਹੁੰਦੀ ਇਹਨਾਂ ਦੇ ਕੋਲ ਬਜਟ ਤਿਆਰ ਹੁੰਦਾ ਤੇ ਬਜਟ ਪੇਸ਼ ਕਰ ਸਕਦੇ ਸੀਗੇ ਸਾਰੇ ਦੇਸ਼ ਦਾ ਬਜਟ ਪੇਸ਼ ਹੋ ਚੁੱਕਾ ਵਾ ਇਹਨਾਂ ਦੀ ਕਿਹੜੀ ਕਿਹੜੀ ਗੱਲ ਦਾ ਮੈਂ ਤੁਹਾਨੂੰ ਦਾ ਸੱਚ ਬਿਆਨ ਕਰਾਂ ਤੁਸੀਂ ਸਾਰੇ ਬਹੁਤ ਅੱਛੇ ਹੋ ਬੜੇ ਸਮਝਦਾਰ ਹੋ ਮੈਂ ਛਾੜੂ ਦੇ ਵਰਕਰਸ ਨੂੰ ਕਹਿਣਾ ਤੁਹਾਡੀ ਵਾਰੀ ਕਦੀ ਨਹੀਂ ਆਉਣੇ ਰਾਜ ਸਭਾ ਦੇ ਪਹਿਲਾਂ ਵੀ ਮੈਂਬਰ ਰਾਜਵ ਚੱਡਾ ਆਰਗੇਟ ਤੇ ਸੰਦੀਪ ਪੱਟ ਕਰਕੇ ਬਣਾ ਚੁੱਕੇ ਨੇ ਉਹ ਅਮੀਰ ਆਤਮੀ लवली ਯੂਨੀਵਰਸਿਟੀ ਸੰਦੀਪ ਸ਼ਰਮਾ ਦੇ ਬਣਾਤੇ ਨੇ ਤੁਸੀਂ ਕਿਹੜੇ ਕਿਸ ਵਕਤ ਦਾ ਇੰਤਜ਼ਾਰ ਕਰ ਰਹੇ ਹੋ ਤੁਹਾਡੀ ਵਾਰੀ ਨਹੀਂ ਕਦੀ ਆਉਣੇ ਔਰ ਸਾਰੇ ਕਰਪਟ ਬੰਦਿਆਂ ਨੂੰ ਚੱਕ ਚੱਕ ਕੇ ਮੂਰੇ ਪਾਰਟੀ ਦਾ ਕੀ ਆ ਰਹੀ ਹੈ ਸਿਰਫ ਪੈਸੇ ਇਕੱਠੜ ਕਰਨ ਦਾ ਸਿਸਟਮ ਇਹ ਬਣਾ ਕੇ ਪੰਜਾਬ ਨੂੰ ਲੁੱਟਿਆ ਤੇ ਖੁਸ਼ੁੱਕਿਆ ਜਾ ਰਿਹਾ ਔਰ ਪ੍ਰਗਟ ਨੇ ਠੀਕ ਕਿਹਾ ਪ੍ਰਗਟ ਸਿੰਘ ਨੇ ਪੰਜਾਬ ਇਸ ਬਕਾਮਪ ਪੁਲਿਸ ਸਟੇਟ ਇਹ ਡਰਾਉਂਦੇ ਨੇ ਸਾਰਿਆਂ ਨੂੰ ਜਿਹੜਾ ਬੰਦਾ ਟਵਿੱਟਰ ਤੇ ਬੋਲਦਾ ਇਹ ਕੋਈ ਸੋਸ਼ਲ ਮੀਡੀਆ ਪੋਸਟ ਪਾਉਂਦਾ ਉਹਨਾਂ ਦੇ ਪਰਚੇ ਦਰਜ ਕਰਦੇ ਨੇ ਬਹੁਤ ਸਾਰੇ ਐਕਟੀਵਿਸਟਾਂ ਨੂੰ ਉਹਨਾਂ ਨੇ ਜੇਲਾਂ ਵਿੱਚ ਛੁੱਟਿਆ ਵਾ ਔਰ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਕਰਾਪਟ ਬੰਦਿਆਂ ਤੋਂ ਰਾਹ ਛਡਾ ਕੇ ਮੈਂ ਖਜ਼ਾਨਾ ਭਰੂ ਪੰਜਾਬ ਦਾ ਇੱਕ ਪੰਜੀ ਵੀ ਭਰ ਸਕਿਆ ਕਿਸੇ ਕਰਾਪਟ ਬੰਦੇ ਦੇ ਖਿਲਾਫ ਪਰਚਾ ਦਰਜ ਕਰਕੇ ਕਹਿੰਦਾ ਸੀ ਜੀ ਸੁੱਖ ਵਿਲਾਸ ਤੇ ਢਾਈ ਦੇਣਾ ਮੈਂ ਬੁਲਡੋਜ਼ਰ ਰੈਡੀ ਹੈ ਮੇਰਾ ਕਿੱਥੇ ਤੇਰਾ ਬੁਲਡੋਜ਼ਰ ਅਖੇ ਜੀ ਬੱਸਾਂ ਬਾਹਰੋਂ ਬਣਦੀਆਂ ਨੇ ਬਾਡੀਆਂ ਜੇ ਪਿਛਲੀ ਗਵਰਨਮੈਂਟ ਨੇ ਰਾਜਸਥਾਨ ਤੋਂ ਬਣਾਈਆਂ ਤੇ ਅੱਜ ਦੀ ਸਰਕਾਰ ਵੀ ਰਾਜਸਥਾਨ ਤੋਂ ਬੋਡੀਜ਼ ਬਣ ਗਿਆ ਚੈੱਕ ਕਰਾ ਲੋ ਜਾ ਕੇ ਅਗਰ ਭਾਰਤ ਪੂਸ਼ਨਾਸ਼ੂ ਦੇ ਖਿਲਾਫ ਟੈਂਡਰ ਘੁਟਾਲੇ ਦੇ ਨੇ ਪਰਚਾ ਦਾਜ ਕੀਤਾ ਹਾਲਾਂਕਿ ਉਹਨਾਂ ਕਾਸ਼ ਹੋ ਗਿਆ ਸਾਰੀਆਂ ਐਫ ਆਰਸ ਹਾਈ ਕੋਰਟ ਨੇ ਅੱਜ ਵੀ ਉਹੀ ਟੈਂਕ ਪਾਲਿਸੀ ਪੰਜਾਬ ਦੇ ਵਿੱਚ ਪਿਛਲੇ 2 ਸਾਲ ਤੋਂ ਲਾਗੂ ਹੈ ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਮੈਂ ਆਪਣੀ ਸਟੇਟ ਦਾ ਮਗਰ ਇਤਿਹਾਸ ਝਾਤ ਮਾਰਦਾ ਬਹਾਦਰ ਲੋਕਾਂ ਦੀ ਕੁਰਬਾਨੀਆਂ ਦੇਖਦਾ ਤੇ ਆ ਅੱਜ ਵਾਲੇ ਰਾਜ ਕਰਨ ਵਾਲੇ ਜਿਹੜੇ ਸਾਡੇ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਇਹ ਪੰਜਾਬ ਇਹ ਕਬਜ਼ਾ ਕਰ ਰਹੇ ਨੇ ਔਰ ਪੰਜਾਬ ਨੂੰ ਪੂਲੀ ਸਟੇਟ ਬਣਾ ਕੇ ਆਪੋਜੀਸ਼ਨ ਤੇ ਐਕਟੀਵਿਸਟਾਂ ਦੇ ਮੂੰਹ ਬੰਦ ਕਰਾਉਣਾ ਚਾਹੁੰਦੇ ਨੇ ਔਰ ਉਹਨਾਂ ਦੇ ਛੁੱਥੇ ਪਰਚੇ ਦਰਜ ਕਰਕੇ ਪੰਜਾਬ 'ਚ ਆਵਾਜ਼ ਬੰਦ ਕਰਨਾ ਚਾਹੁੰਦੇ ਨੇ ਆਰਟੀਆਈ ਦਾ ਭੇੜਾਗਰ ਕਰਦਾ ਕਿਸੇ ਆਰਟੀਆਈ ਐਕਟੀਵਿਸਟ ਨੂੰ ਹਰਮਲਾਪ ਬਠਿੰਡੇ ਤੋਂ ਕੰਮ ਕਰਦਾ ਹੈ ਸਾਡਾ ਰਾਜਨਦੀਪ ਸਿੰਘ ਕੰਮ ਕਰਦਾ ਅ ਮਾਨਿਕ ਬੋਇਲ ਮਾਨਸਾ ਤੋਂ ਕੰਮ ਕਰਦਾ ਪੁੱਛ ਲੋ ਜਾ ਕੇ ਉਹਨਾਂ ਨੂੰ ਚੰਗਿਤਰਾ ਔਰ ਹੋਰ ਸੈਂਕੜੇ ਐਕਟੀਵਿਸਟ ਕਿਸੇ ਨੂੰ ਕੋਈ ਜਾਣਕਾਰੀ ਦੇਣ ਨੂੰ ਯਾਰ ਨਹੀਂ ਔਰ ਕਮਿਸ਼ਨ ਖੱਧਿਆ ਪਿਆਵਾ 18000 ਮਕਦਮੇ ਆਰਟੀਆਈ ਦੇ ਪੈਂਡਿੰਗ ਨੇ ਆਰਟੀਆਈ ਕਮਿਸ਼ਨ ਦੇ ਕੋਲ ਜਿਹੜੇ ਕਿ ਜਿਹੜੀ ਇਨਫੋਰਮੇਸ਼ਨ ਦੇਣ ਤੋਂ ਇਨਕਾਰੀ ਨੇ ਕਿਉਂਕਿ ਹਾਈ ਕੋਰਟ ਜਾ ਤੱਕ ਤੱਕ ਪਹੁੰਚ ਕੇ ਆਤੀਏ ਦੀ ਇਨਫੋਰਮੇਸ਼ਨ ਲੜੇ ਜਿਹੜੇ ਕਹਿੰਦੇ ਸੀ ਅਸੀਂ ਤਾਂ ਜੀ ਇਨਕਲਾਬ ਲੈ ਕੇ ਆਵਾਂਗੇ ਪੰਜਾਬ ਸੋ ਮੈਨੂੰ ਦੁੱਖ ਵੀ ਆਉਂਦਾ ਤੇ ਮੈਨੂੰ ਮੇਰੇ ਅੱਖਾਂ ਸ਼ਰਮਨਾ ਵੀ ਚੁਕਣੀਆਂ ਜੇ ਕੇਚਰੀਵਾਲ ਸਾਡੇ ਰਾਜ ਸਭਾ ਦਾ ਮੈਂਬਰ ਬਣੇਗਾ ਕੋਸ਼ਿਸ਼ ਕਰੋ ਵਿਰੋਧ ਕਰਿਓ ਆਪਣਾ ਜਨਤਕ ਤੌਰ ਤੇ ਸੋਸ਼ਲ ਮੀਡੀਆ ਤੇ ਆਵਾਜ਼ ਪਹੁੰਚਾਈਏ ਤਾਕੇ ਸਾਡੇ ਪੰਜਾਬ ਦੇ ਉੱਤੇ ਕਿਸੇ ਤਰ੍ਹਾਂ ਨਾਲ ਡਾਕਾ ਤੇ ਕਬਜ਼ਾ ਨਾ ਕੀਤਾ ਜਾਵੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।